ਏਵਨ ਪੰਜਾਬੀ ਨਿਡਰ, ਨਿਰਪੱਖ ਤੇ ਨਵੀਂ ਸੋਚ, ਮੈਂ ਤੁਹਾਡਾ ਦੋਸਤ ਸੋਮ ਸਹੋਤਾ ਤੋਂ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਲਈ ਚੱਲਦੇ ਹਾਂ Gidarbaha. ਦੱਸਣਾ ਚਾਹੁੰਦਾ ਕਿ ਇੱਕ ਬਹੁਤ ਅਹਿਮ ਖਬਰ ਆ ਰਹੀ ਹੈ ਕਿ ਇੱਕ ਕੋਠੀ ਦੇ ਵਿੱਚੋਂ ਮਾਂ ਤੇ ਪੁੱਤ ਦੀ ਲਾਸ਼ ਮਿਲੀ ਹੈ ਔਰ ਇਹ ਲਾਸ਼ ਦਾ ਉਦੋਂ ਪਤਾ ਲੱਗਾ ਜਦੋਂ ਸਫਾਈ ਕਰਨ ਵਾਲੀ ਉਹਨਾਂ ਦੇ ਘਰ ਦੇ ਵਿੱਚ ਐਂਟਰ ਹੋਈ। ਉਸਨੇ ਦੇਖਿਆ ਕਿ ਖੂਨ ਦੇ ਨਾਲ ਲੱਥ-ਪੱਥ ਮਾਂ ਤੇ ਪੁੱਤ ਮਾਂ ਤੇ ਪੁੱਤ ਦੀਆਂ ਲਾਸ਼ਾਂ ਸਾਹਮਣੇ ਪਈਆਂ ਹੋਈਆਂ ਨੇ। ਉਸ ਤੋਂ ਬਾਅਦ ਕੀ ਹੋਇਆ, ਇਹ ਕਿਸ ਤਰ੍ਹਾਂ ਸਾਰਾ ਕੁਝ ਹੋਇਆ ਔਰ ਕਿੱਥੇ ਦੇ ਲੋਕ ਸਨ, ਇਹਨਾਂ ਦੀ ਕੀ ਬੈਕਗ੍ਰਾਉਂਡ ਸੀ, ਪੂਰੀ ਡਿਟੇਲ ਦੇਣ ਵਾਸਤੇ ਸਾਡੇ ਨਾਲ ਸੋਨੀ ਡੱਲਾ ਜੀ Gidarbaha ਤੋਂ ਜੁੜ ਚੁੱਕੇ ਨੇ, ਉਹਨਾਂ ਤੋਂ ਲੈਂਦੇ ਅਪਡੇਟ। ਸੋਨੀ ਜੀ, ਇਸ ਦੁੱਖ ਭਰੀ ਖਬਰ ਨੂੰ ਲੈ ਕੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਇਹ ਜਿਹੜੀ ਦੁੱਖ ਭਰੀ ਖਬਰ ਜਿਹੜੀ ਹੈਗੀ ਹੈ, Gidarbaha ਦੇ bathinda malout road ਦੇ ਉੱਤੇ baba ganga ram enclave ਜਿਹੜਾ ਬਣਿਆ ਹੋਇਆ ਹੈਗਾ, ਉੱਥੋਂ ਦੀ ਇਹ ਖਬਰ ਹੈਗੀ ਹੈ, ਜਿੱਥੇ ਮਾਂ ਪੁੱਤ ਦੋ ਇੱਕ ਕੋਠੀ ਦੇ ਵਿੱਚ ਰਹਿੰਦੇ ਸੀਗੇ ਤੇ ਉਹਨਾਂ ਦੀਆਂ ਜਿਹੜੀਆਂ ਭੇਦ ਭਰੇ ਹਾਲਾਤਾਂ ਵਿੱਚ ਜਿਹੜੀ ਗੋਲੀ ਲੱਗਣ ਕਰਕੇ ਉਹਨਾਂ ਦੀ ਜਿਹੜੀ ਮੌਤ ਹੋ ਗਈ।
ਜੀ।
ਤੇ ਜਦੋਂ ਮਤਲਬ ਇਹ ਜਿਹੜਾ ਮੁੰਡਾ ਸੀਗਾ ਸੁਗਰੀਬ, ਇਹਦੇ ਪਿਓ ਦਾ ਨਾਂ ਸੀ saminder singh.
ਜੀ,
ਇੱਥੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ, ਆਪਾਂ ਇਹਦੀ ਖਬਰ ਵੀ ਇੱਕ ਪਲੇ ਕੀਤੀ ਸੀ ਕੁਝ ਸਮਾਂ ਪਹਿਲਾਂ ਹੀ। ਜਿਹੜਾ ਇਹਦਾ ਬਾਪ ਸੀਗਾ saminder singh, ਉਹਨੇ ਵੀ ਜਿਹੜੀ ਖੁਦਕੁਸ਼ੀ ਕਰ ਲਈ ਸੀਗੀ ਨਹਿਰ ਦੇ ਵਿੱਚ ਆਪਦੀ ਕਾਰ ਸੁੱਟ ਕੇ, ਸਣੇ ਕਾਰ ਸੁੱਟ।
ਸਣੇਕਾਰ ਸਣੇਕਾਰ ਜੀ ਜੀ ਬਿਲਕੁਲ
ਬਿਲਕੁਲ ਬਿਲਕੁਲ। ਇਹ ਜਦੋਂ ਮਾਮਲਾ ਜਦੋਂ ਇਹ ਸਾਹਮਣੇ ਆਇਆ ਮਾਮਲਾ, ਇਹਨਾਂ ਦੇ ਘਰ ਜਿਹੜਾ ਸਫਾਈ ਕਰਨ ਵਾਲਾ ਸੀਗਾ, ਜਦੋਂ ਉਹ ਸਵੇਰੇ ਗਿਆਰਾਂ ਕੁ ਵਜੇ ਜਦੋਂ ਸਫਾਈ ਕਰਨ ਕਰਮਚਾਰੀ ਜਦੋਂ ਉਹਨੇ ਆ ਕੇ ਘਰ ਦੀ ਬੈਲ ਵਜਾਈ, ਵਾਰ-ਵਾਰ ਬੈਲ ਵਜਾਉਣ ਤੇ ਵੀ ਉਹਨਾਂ ਨੇ ਜਿਹੜਾ ਹੈਗਾ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਉਹ ਜਿਹੜਾ ਸਫਾਈ ਕਰਮਚਾਰੀ ਸੀਗਾ, ਨਾਲ ਹੀ ਗੁਆਂਢੀਆਂ ਦੇ ਕੋਲ ਗਿਆ ਵੀ ਤੁਸੀਂ ਫੋਨ ਕਰੋ ਅੰਦਰ ਤੇ ਤਾਂ ਜੋ ਮੈਂ ਜਿਹੜੇ ਆਪਦਾ ਸਫਾਈ ਦਾ ਕੰਮ ਕਰ ਲਵਾਂ। ਪਰ ਗੁਆਂਢੀਆਂ ਨੇ ਫੋਨ ਕੀਤਾ, ਫਿਰ ਵੀ ਫੋਨ ਵੀ ਕਿਤੇ ਉਹ ਰਿਸੀਵ ਨਹੀਂ ਹੋਇਆ। ਤਾਂ ਉਸ ਤੋਂ ਬਾਅਦ ਜਿਹੜਾ ਉਹ ਸਫਾਈ ਕਰਮਚਾਰੀ ਸੀ, ਇਹਨਾਂ ਦੀ ਆੜ੍ਹਤ ਦੀ ਦੁਕਾਨ ਸੀ, ਉੱਥੇ ਪਹੁੰਚਿਆ। ਉੱਥੇ ਜਾ ਕੇ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀ ਮੈਂ ਉੱਥੇ ਬੈਲ ਵੀ ਵਜਾਈ ਹੈ, ਫੋਨ ਵੀ ਕਰਾਇਆ, ਪਰ ਅੰਦਰੋਂ ਕਿਸੇ ਦੀ ਕੋਈ ਆਵਾਜ਼ ਨਹੀਂ ਆਏਗੀ ਤੇ ਆਓ ਆਪਾਂ ਚੱਲ ਕੇ ਦੇਖਦੇ ਹਾਂ। ਤੇ ਉਹਨਾਂ ਨੇ ਸਥਿਤੀ ਨੂੰ ਦੇਖਦੇ ਹੋਏ ਜਿਹੜੀ ਗੇਟ, ਮੇਨ ਜਿਹੜਾ ਗੇਟ ਸੀਗਾ, ਉਹ ਟੱਪ ਕੇ ਜਦੋਂ ਅੰਦਰ ਗਏ, ਅੰਦਰ ਜਾ ਕੇ ਜਦੋਂ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੇ ਬਿਲਕੁਲ ਹੋਸ਼ ਉੱਡ ਗਏ, ਜਦੋਂ ਮਾਂ ਪੁੱਤ ਦੀ ਜਿਹੜੀ ਲਾਸ਼ਾਂ ਜਿਹੜੀਆਂ ਹੈਗੀਆਂ ਕਮਰੇ ਦੇ ਵਿੱਚ, ਇੱਕ ਕਮਰੇ ਦੇ ਵਿੱਚ ਪਈਆਂ ਸੀ, ਜਿਨ੍ਹਾਂ ਦੋਨਾਂ ਦੇ ਗੋਲੀ ਲੱਗੀ ਹੋਈ ਸੀ ਤੇ ਖੂਨ ਸਾਰੇ ਕਮਰੇ ਦੇ ਵਿੱਚ ਵੱਡੀ ਪੱਧਰ ਤੇ ਫੈਲਿਆ ਪਿਆ ਸੀਗਾ। ਤੇ ਜਿਹੜੀ ਉਹਦੀ ਮਾਂ ਸੀਗੀ, ਉਹ ਤਾਂ ਜਿਹੜੀ ਬੈੱਡ ਤੇ ਜਿਹੜੀ ਹੈਗੀ ਹੈ ਮ੍ਰਿਤਕ ਅਵਸਥਾ ਦੇ ਵਿੱਚ ਪਈ ਸੀ ਤੇ ਜਿਹੜਾ ਉਹਦਾ ਮੁੰਡਾ ਹੈਗਾ ਉਹ ਥੱਲੇ ਪਿਆ ਸੀਗਾ। ਇਹ ਤੁਹਾਨੂੰ ਮੈਂ ਦੱਸਦਾ ਵੀ ਇਹ ਜਿਹੜਾ ਮੁੰਡਾ ਬਹੁਤ ਹੀ ਇੰਟੈਲੀਜੈਂਟ ਮੁੰਡਾ ਸੀਗਾ ਤੇ delhi ਵਿਖੇ ਪੜ੍ਹਾਈ ਕਰਦਾ ਸੀ ਤੇ I S I the I A S ਦੀ ਜਿਹੜੀ ਉਹ ਪੜ੍ਹਾਈ ਜਿਹੜੀ ਕਰ ਰਿਹਾ ਸੀਗਾ ਜੀ।
ਜੀ। ਔਰ ਪਤਾ ਲੱਗ ਸਕਿਆ police ਨੂੰ ਵੀ ਮਤਲਬ ਇਹ ਕਿੱਦਾਂ ਹੋਇਆ ਸਾਰਾ ਇਹ ਕੁਝ ਕੁਝ ਸ਼ੱਕ ਦੇ ਆਧਾਰ ਤੇ?
ਜੇ police ਦੀ ਗੱਲ ਕਰੀਏ ਤਾਂ DSP Gidarbaha rajpal singh ji hundal
ਜੀ
ਤੇ ਹੋਰ ਵੀ ਜਿਹੜੇ SHO gidarbaha ਕੇਵਲ ਸਿੰਘ ਜੀ ਮੌਕੇ ਤੇ ਪਹੁੰਚ ਗਏ ਤੇ ਵੱਡੀ ਤਾਦਾਦ ਵਿੱਚ ਹੋਰ ਡੀਐਸਪੀ ਸਾਹਿਬ ਤੇ ਐਸਐਚਓ ਹੋਰ ਵੀ ਪਹੁੰਚੇ।
ਜੀ
ਉਹਨਾਂ ਨੇ ਅਲੱਗ-ਅਲੱਗ ਪਹਿਲੂਆਂ ਤੋਂ ਜਿਹੜਾ ਹੈਗਾ ਇਹਦਾ ਜਿਹੜਾ ਮਤਲਬ ਦੇਖਣਾ ਸ਼ੁਰੂ ਕਰ ਦਿੱਤਾ। fingerprint ਵਾਲੇ ਵੀ ਬੁਲਾਏ ਤੇ ਡਾਗ ਸਕੁਆਡ ਵੀ ਬੁਲਾਇਆ ਗਿਆ ਤੇ ਉੱਥੇ ਸਾਰੀ ਜਿਹੜੀ ਹੈਗੀ ਹੈ ਬੜੀ ਤਸ਼ੱਦਦ ਨਾਲ ਜਿਹੜਾ ਹੈਗਾ ਸਾਰੇ ਪਾਸੋਂ ਦੇਖ ਰਹੇ ਆ, ਹਰ ਪਹਿਲੂ ਤੋਂ ਉਹ ਕੰਮ ਕਰ ਰਹੇ ਆ ਵੀ ਕਿਤੇ ਕੋਈ ਇਹੋ ਜਿਹੀ ਗੱਲਬਾਤ ਤਾਂ ਨਹੀਂ ਸਾਹਮਣੇ ਆਉਂਦੀ ਕਿ ਇਹਨਾਂ ਦਾ ਜਿਹੜਾ suicied ਹੈ ਜਾਂ ਇਹਨਾਂ ਦੀ ਕਿਸੇ ਨੇ ਕਤਲ ਕੀਤਾ ਹੈ ਜਾਂ ਕੀ ਮਾਮਲਾ ਕੀ ਹੈਗਾ।
ਜੀ
ਉਹ ਸਾਰੇ ਪਹਿਲੂਆਂ ਤੋਂ ਦੇਖ ਰਹੇ ਆ। ਉਹਨਾਂ ਬਾਬਤ ਸਾਡੀ DSP Gidarbaha rajpal singh ji hundal ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਦੱਸਿਆ ਵੀ ਹਜੇ ਜਿਹੜਾ ਹੈਗਾ ਇਹ ਮਾਮਲਾ ਜਿਹੜਾ ਹੈਗਾ ਸ਼ੱਕੀ ਜਾਪਦਾ ਹੈਗਾ, ਅਸੀਂ ਤਹਿ ਤੱਕ ਨਹੀਂ ਜਾ ਸਕਦੇ ਵੀ ਇਹਦਾ ਮਾਮਲੇ ਦੇ ਵਿੱਚ ਪੂਰੀ ਤਹਿ ਤੱਕ ਕੀ ਹੈਗੀ ਇਹ ਗੱਲਬਾਤ।
ਜੀ ਬਿਲਕੁਲ
ਇਹ ਤਾਂ ਸਾਰੀ ਜਾਂਚ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕੀ ਇਹਦੀ ਗੱਲਬਾਤ ਸੀ, ਕੀ ਕਾਰਨ ਨੇ ਵੀ ਜਿਹੜੇ ਮਾਂ ਪੁੱਤ ਜਿਹੜੇ ਹੈਗੇ ਆ ਮ੍ਰਿਤਕ ਅਵਸਥਾ ਦੇ ਵਿੱਚ ਮਿਲੇ।
ਔਰ ਦੋਸਤੋ, ਸੋਨੀ ਡੱਲਾ ਜੀ ਨੇ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਕੀ ਗੱਲਬਾਤ ਕੀਤੀ ਹੈ ਉਹ ਇੱਕ ਵਾਰੀ ਤੁਸੀਂ ਵੀ ਸੁਣ ਲਓ।
ਅੱਜ ਸਵੇਰੇ ਤਕਰੀਬਨ ਗਿਆਰਾਂ ਬਾਰਾਂ ਵਜੇ ਸਾਨੂੰ ਮੈਸੇਜ ਆਇਆ, ਇੱਕ ਇਨਫੋਰਮੇਸ਼ਨ ਆਈ ਹੈ ਕਿ ਇੱਕ ਗੰਗਾ ਰਾਮ ਜਿਹੜੀ ਕਲੋਨੀ bathinda Gidarbaha ਰੋਡ ਤੇ ਆ, ਉੱਥੇ ਦੋ ਬੋਡੀਜ਼ ਮਿਲੀਆਂ। ਜਦੋਂ ਅਸੀਂ ਮੌਕੇ ਤੇ ਆਏ ਤੇ ਜਿਹੜੀ ਤਫਤੀਸ਼ ਤੋਂ ਇਹ ਪਤਾ ਲੱਗਾ ਕਿ ਜਿਹੜਾ ਇੱਕ ਬੇਟਾ ਸੀ ਜਿਹਦੀ ਤੇਈ ਸਾਲ ਉਮਰ ਸੀ ਤੇ ਉਹਦੀ mother ਜਿਹਦੀ ਛਿਆਲੀ ਸਾਲ ਉਮਰ ਸੀ, ਇਹਨਾਂ ਦੋਨਾਂ ਦੇ ਗਨ ਸ਼ਾਟ ਨਾਲ ਜਿਹੜੀ ਹੈਡ ਇੰਜਰੀ ਹੋਣ ਕਰਕੇ ਮੌਤ ਹੋਈ ਹੈ ਤੇ ਤਫਤੀਸ਼ ਹੁਣ ਜਾਰੀ।
ਸਰ, ਕੋਈ ਪਤਾ ਲੱਗ ਰਿਹਾ ਵੀ ਕਿਸੇ ਤਰ੍ਹਾਂ ਦਾ ਕਿਸੇ ਦਾ ਮਰਡਰ ਹੈ ਜਾਂ ਇਹ suicied ਹੈ ਜੀ?
ਹਰ ਐਂਗਲ 'ਤੇ ਅਸੀਂ ਇਹਦੀ ਤਫਤੀਸ਼ ਕਰ ਰਹੇ ਹਾਂ। ਜੋ ਵੀ ਤਫਤੀਸ਼ ਦਾ ਰਿਜ਼ਲਟ ਆਊਗਾ, ਤੁਹਾਨੂੰ ਦੱਸਿਆ ਜਾਊਗਾ।
ਅੱਛਾ ਸੋਨੀ ਜੀ, ਗੁਆਂਢ ਆਂਢ ਗੁਆਂਢ ਦੇ ਨਾਲ ਕੋਈ ਗੱਲਬਾਤ ਹੋਈ ਹੈ? ਉਹਨਾਂ ਨੂੰ ਐਡਾ ਵੱਡਾ ਗੁਆਂਢ ਦੇ ਵਿੱਚ ਹਾਦਸਾ ਹੋ ਗਿਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ, ਕੁਝ ਗੱਲ ਕਰਨ ਦਾ ਮੌਕਾ ਮਿਲਿਆ?
ਦੇਖੋ, ਮੈਂ ਦੱਸਾਂ, ਆਂਢ ਗੁਆਂਢ ਨਾਲ ਤਾਂ ਸਾਡੀ ਵੈਸੇ ਜਿਹੜੀ ਅਫੀਸ਼ੀਅਲੀ ਗੱਲ ਨਹੀਂ ਹੋਈ, ਅਨਅਫੀਸ਼ੀਅਲੀ ਗੱਲਬਾਤ ਹੋਈ ਹੈ।
ਜੀ
ਜਿਹੜੀ ਇਹਨਾਂ ਦੀ ਕੋਠੀ ਹੈ, ਇਸ ਕੋਠੀ ਦੇ ਨਾ ਇੱਧਰਲੇ ਪਾਸੇ, ਨਾ ਦੂਸਰੇ ਪਾਸੇ ਤੇ ਨਾ ਹੀ ਬੈਕ ਸਾਈਡ, ਨਾ ਹੀ ਸਾਹਮਣੇ ਹਜੇ ਤੱਕ ਕੋਈ ਵੀ ਜਿਹੜਾ ਮਕਾਨ ਦੀ ਉਸਾਰੀ ਨਹੀਂ ਹੋਈਗੀ।
ਜੀ
ਇਹਨਾਂ ਤੋਂ ਥੋੜੀ ਥੋੜੀ ਦੂਰ ਤੇ ਜਿਹੜਾ ਹੈਗਾ ਮਕਾਨਾਂ ਦੀਆਂ ਉਸਾਰੀਆਂ ਹੋਈਆਂ ਵੀ ਹੈ। ਜਿੱਥੋਂ ਤੱਕ ਲੋਕਾਂ ਦੀ ਇਹ ਵੀ ਗੱਲ ਜਿਹੜੀ ਚਰਚਾ ਦੇ ਵਿੱਚ ਆਈ ਵੀ ਜਦੋਂ ਬੰਦੂਕ ਦੀ ਗੋਲੀ ਚੱਲੀ ਤੇ ਆਂਢ ਗੁਆਂਢ ਨੂੰ ਕਿਉਂ ਨਹੀਂ ਕਿਸੇ ਨੂੰ ਪਤਾ ਲੱਗਿਆਗਾ ਕਿ ਕੀ ਕਾਰਨ ਹੈ ਵੀ ਜਿਹੜੀ ਬੰਦੂਕ ਦੀ ਗੋਲੀ ਚੱਲੀ।
ਪਤਾ ਲੱਗਾ, ਬਿਲਕੁਲ
ਉਹਦਾ ਜਿਹੜਾ ਫਿਰ ਜਿਹੜਾ ਗੱਲਾਂ ਬਾਤਾਂ ਜਿਹੜੀਆਂ ਚੱਲੀਆਂ, ਉਹਦੇ ਵਿੱਚ ਜਿਹੜਾ ਇਹ ਵੀ ਗੱਲ ਸਾਹਮਣੇ ਆਈ ਵੀ ਅੱਜ ਕੱਲ੍ਹ ਜਿਹੜਾ ਗਰਮੀ ਦਾ ਮੌਸਮ ਹੈ, ਆਮ ਜਿਹੜੇ ਲੋਕ ਕੂਲਰਾਂ ਥੱਲੇ ਜਾਂ ਏਸੀ ਥੱਲੇ ਪਏ ਹੁੰਦੇ ਆ ਤੇ ਖੜਕੇ ਦਾ ਤਕਰੀਬਨ ਪਤਾ ਨਹੀਂ ਚੱਲਦਾ, ਤੇ ਇਸ ਕਰਕੇ ਅੰਦਰ ਹੋਣ ਕਰਕੇ ਉਹਨਾਂ ਨੂੰ ਕਿਸੇ ਆਂਢ ਗੁਆਂਢ ਨੂੰ ਵੀ ਪਤਾ ਨਹੀਂ ਲੱਗ ਸਕਿਆ ਤੇ ਕੁਛ ਉਹਨਾਂ ਦੇ ਜਿਹੜੇ ਕੋਠੀਆਂ ਆਂਢ ਗੁਆਂਢ ਦੀਆਂ ਉਹ ਦੂਰ ਹੋਣ ਕਰਕੇ ਵੀ ਇਹਨਾਂ ਦਾ ਪਤਾ ਨਹੀਂ ਲੱਗ ਸਕਿਆ।
ਪਤਾ ਨਹੀਂ ਲੱਗਦਾ, ਬਿਲਕੁਲ। ਸੋ ਸੋਨੀ ਜੀ, ਪੂਰੀ ਖਬਰ ਤੇ ਨਜ਼ਰ ਰੱਖੋ, ਅਸੀਂ ਦੁਬਾਰਾ ਫਿਰ ਇਸ ਦੀ ਅਪਡੇਟ ਲੈਣ ਲਈ ਤੁਹਾਡੇ ਕੋਲ ਆਵਾਂਗੇ। ਦੋਸਤੋ, ਇੱਕ ਵਾਰੀ ਫਿਰ ਦੱਸ ਦੇਵਾਂ ਕਿ ਗਿੱਦੜਬਾਹੇ ਤੋਂ ਬੜੀ ਦੁੱਖ ਭਰੀ ਖਬਰ ਸੀ, ਜਿੱਥੇ ਇੱਕ ਕੋਠੀ ਦੇ ਵਿੱਚੋਂ ਮਾਂ ਤੇ ਪੁੱਤ ਦੀ ਲਾਸ਼ ਖੂਨ ਦੇ ਨਾਲ ਲੱਥਪੱਥ ਮਿਲੀ ਹੈ। ਇਹ ਕਾਰਾ ਕਿਸ ਨੇ ਕੀਤਾ, ਸਾਰਾ ਹੀ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਪੜਤਾਲ ਤੋਂ ਪਤਾ ਲੱਗੇਗਾ ਕਿ ਆਖਰ ਇਸ ਡਬਲ ਜਿਹੜੇ ਜਿਹੜਾ ਖੂਨ ਹੋਇਆ ਉਸ ਦੇ ਪਿੱਛੇ ਕਿਸ ਦਾ ਹੱਥ ਹੈ, ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਇਹ ਸੀ ਹੁਣ ਤੱਕ ਦੀ ਅਪਡੇਟ। ਬਾਕੀ ਅਪਡੇਟ ਜਿਵੇਂ ਆਉਣਗੇ ਅਸੀਂ ਲੈ ਕੇ ਰੂਬਰੂ ਹੁੰਦੇ ਰਹਾਂਗੇ। ਤੁਸੀਂ ਜੁੜੇ ਰਹੋ Aone Punjabi Tv ਦੇ ਨਾਲ।
For all updated news, please subscribe Aone News and click the bell icon.